ਪੁਰਾਣਕ ਸਮੇਂ ਵਿੱਚ ਮਾਰਕੰਡਾ ਨਾਮ ਦਾ ਇੱਕ ਰਿਸ਼ੀ ਹੋਇਆ। ਕਹਿੰਦੇ ਨੇ ਬੜੀ ਵਡੇਰੀ ਉਮਰ ਦਾ ਸੀ ਔਰ ਮਨੁੱਖ ਹੋ ਸਕਦਾ ਹੈ ਕਿ 5-6 ਸਾਲ ਹੀ ਹੋਏ ਨੇ ਬਾਬਾ ਲਛਮਣ ਸਿੰਘ ਗੁਜ਼ਰ ਗਏ, ਇੱਥੇ ਆਉਂਦੇ ਆਉਂਦੇ ਸਨ ਦਾਸ। ਇਹ ਬਾਬਾ ਅਤਰ ਸਿੰਘ ਨਾਲ ਵੀ ਰਹੇ ਸਨ, ਬਾਬਾ ਸੁੰਦਰ ਸਿੰਘ ਅਲੀ ਬੇਗ ਨਾਲ, ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ, ਉਹ ਵੀ ਮੈਨੂੰ ਕਹਿਣ, ਇਹਨਾਂ ਨੂੰ ਮੈਂ ਦੇਖਿਆ ਸੀ, ਚੜ੍ਹਦੀ ਜਵਾਨੀ ਸੀ ਉਹਨਾਂ ਦੀ, ਕਾਲਾ ਦਾੜਾ ਸੀ, ਪਰ ਉਹ ਮਸ਼ਹੂਰ ਸਨ, ਰਾਤ ਨੂੰ ਜਿੱਥੇ ਸੌਣਾ ਉੱਪਰ ਛਾਤਾ ਕਰਕੇ ਸੌਣਾ, ਦਿਨ ਨੂੰ ਕਿਧਰੇ ਸੌਣਾ ਛਾਤਾ ਕਰਕੇ ਸੌਣਾ, ਮੰਜੇ ਪਲੰਗ ਤੇ ਨਹੀਂ ਸੌਣਾ, ਜ਼ਮੀਨ ਤੇ ਸੌਣਾ। ਫਿਰ ਵਿਛਾਣਾ ਵੀ ਕੁਛ ਨਹੀਂ, ਜੋ ਕੱਪੜੇ ਪਹਿਨੇ ਹੋਏ ਨੇ ਉਸੇ ਨਾਲ ਸੋ ਜਾਣਾ, ਉੱਪਰ ਕੰਬਲ। ਮੇਰੇ ਨਾਲ ਇਹ ਵੀ 25 ਸਾਲ ਰਹੇ ਅੰਦਾਜ਼ਾ। ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਨੇ ਉਹਨਾਂ ਬਾਰੇ ਮੈਨੂੰ ਬੜਾ ਕੁਝ ਜੋ ਹੈ ਦੱਸਿਆ। ਕਹਿਣ ਲੱਗੇ ਉਦੋਂ ਇਹ ਜਵਾਨ ਸਨ ਤੇ ਹੁਣ ਤੇ ਇਹਨਾਂ ਦੀ ਉਮਰ ਕਮ ਸੇ ਕਮ 120 ਸਾਲ ਤੋਂ ਜ਼ਿਆਦਾ ਹੋਣੀ ਚਾਹੀਦੀ। ਇਹ 4-5 ਸਾਲ ਹੋਏ ਨੇ ਗੁਜ਼ਰੇ, ਪਰ ਪੈਦਲ ਚੱਲਦੇ ਸਨ ਔਰ ਬੜੇ ਭੱਜ ਕੇ ਚੜ੍ਹਦੇ ਸਨ। ਸਰੀਰ ਬਿਲਕੁਲ ਠੀਕ, ਨੇਤਰ ਬਿਲਕੁਲ ਠੀਕ, ਕੰਨਾਂ ਦੀ ਸਰੋਤ ਬਿਲਕੁਲ ਠੀਕ, ਕੂਵਤ ਗੋਇਆਈ ਉਹ ਵੀ ਬਿਲਕੁਲ ਜੋ ਹੈ ਠੀਕ ਸੀ। ਹੁੰਦੀ ਹੈ ਕਿਸੇ ਕਿਸੇ ਦੀ ਸਰੀਰਕ ਸਾਧਨਾ ਇਸ ਢੰਗ ਦੀ। ਮਾਰਕੰਡਾ ਰਿਸ਼ੀ ਉਮਰ ਕਰਕੇ 100 ਸਾਲ ਤੋਂ ਟੱਪਿਆ ਹੋਇਆ ਸੀ। ਬੜੀ ਲੰਬੀ ਉਮਰ ਦਾ ਇਹ ਮਾਲਕ, ਪਰ ਇਹਨੇ ਇੱਕ ਕੱਖਾਂ ਦੀ ਇੰਜ ਕਹਿ ਲਓ ਛਤਰੀ ਬਣਾਈ ਹੋਈ ਸੀ, ਕੱਖਾਂ ਦੀ ਛਤਰੀ। ਧੁੱਪ ਦੇ 'ਚ ਬੈਠਾ ਉਹੀ ਛਾਤਾ, ਬਾਰਿਸ਼ ਆ ਗਈ ਹੈ ਉਹੀ ਤਿਨਕਿਆਂ ਦੀ ਛਤਰੀ ਸਿਰ ਤੇ ਰੱਖ ਲੈਣੀ। ਜਦ ਕੋਈ ਉਸ ਨੂੰ ਆਖੇ ਕੋਈ ਪੱਕੀ ਕਿਧਰੇ ਕੁੱਲੀ ਬਣਾ ਲੈ, ਤੇ ਕਹਿਣ ਲੱਗੇ ਕੱਚੀ ਕੁੱਲੀ ਨੂੰ ਕੀ ਪੱਕੀ ਕੁੱਲੀ 'ਚ ਰੱਖਣਾ, ਬਸ ਉਹੀ ਤਿਨਕਿਆਂ ਦੀ ਛਤਰੀ ਸਿਰ ਦੇ ਉੱਤੇ ਹੁੰਦੀ ਸੀ। ਜਿਸ ਮਾਰਕੰਡੇ ਦੀ ਉਮਰ ਇਤਨੀ ਲੰਬੀ, ਇਤਨੀ ਲੰਬੀ, ਲੇਕਿਨ ਸਰੀਰ ਦੀ ਪਕੜ ਨਹੀਂ ਸੀ, ਤੇ ਜਦ ਪਕੜ ਨਹੀਂ ਸੀ ਤੇ ਸਰੀਰ ਦਾ ਉਸਨੇ ਕੋਈ ਪਸਾਰਾ ਵੀ ਨਾ ਕੀਤਾ।
ਕਿਸੇ ਪਾਸੇ ਨਾ ਕੀਤਾ। ਨਾਮਦੇਵ ਸਮਝਾਉਂਦੇ ਨੇ, ਸੀਮਤ ਜਿਹੀ ਤੇਰੀ ਜ਼ਿੰਦਗੀ, ਐਨੇ ਲੰਬੇ ਚੌੜੇ ਪਸਾਰੇ, ਅਸੀਮ ਜਿਸ ਦੇ ਕੋਲ ਜ਼ਿੰਦਗੀ ਸੀ, ਉਹਨੇ ਆਪਣਾ ਮਨ ਨਹੀਂ ਪਸਾਰਿਆ। ਇੱਕ ਤਿਨਕਿਆਂ ਦੀ ਛਤਰੀ ਵਿੱਚ ਸਾਰੀ ਜ਼ਿੰਦਗੀ ਉਸਨੇ ਬਤੀਤ ਕਰ ਲਈ, ਸਾਰਾ ਜੀਵਨ ਉਸਨੇ ਕੱਟ ਲਿਆ। ਹਾਂਜੀ।
ਹਮਰੋ ਕਰਤਾ ਰਾਮ ਸਨੇਹੀ।
ਉਹ ਜੋ ਮੇਰਾ ਮਾਲਕ ਹੈ ਰਾਮ, ਮੇਰਾ ਸਨੇਹ ਹੁਣ ਉਸ ਨਾਲ ਹੈ। ਮੈਂ ਯਾਦਾਂ ਦੀ ਡੋਰੀ ਉਸ ਨਾਲ ਜੋੜੀ ਹੈ, ਜੋ ਸਦੀਵੀ ਜੀਵਨ ਹੈ, ਪਰਮ ਜੀਵਨ ਹੈ, ਪਰਮ ਧਨ ਹੈ। ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਧਨ, ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਜੀਵਨ, ਪਰਮਾਤਮਾ ਨੂੰ ਹੀ ਕਹਿੰਦੇ ਨੇ ਪਰਮ ਪਦਾਰਥ। ਉਹ ਮੇਰਾ ਮਾਲਕ ਹੈ, ਉਹ ਜੋ ਰਾਮ ਮੇਰਾ ਮਾਲਕ ਹੈ, ਮੇਰਾ ਸਨੇਹ ਹੁਣ ਉਸ ਨਾਲ ਜੁੜਿਆ, ਮੇਰਾ ਪਿਆਰ ਹੁਣ ਉਸ ਨਾਲ ਬਣਿਆ। ਹਾਂਜੀ।
ਕਾਹੇ ਰੇ ਨਰ ਗਰਬ ਕਰਤ ਹਉ, ਬਿਨਸ ਜਾਏ ਝੂਠੀ ਦੇਹੀ।
ਐ ਮਨੁੱਖ, ਇਸ ਝੂਠੀ ਦੇਹੀ ਦਾ ਹੰਕਾਰ ਕਰਕੇ ਲੋਭ, ਵਾਸ਼ਨਾ ਤੇ ਹੰਕਾਰ ਦੇ ਵਿੱਚ ਵਿਅਰਥ ਸਾਰਾ ਜੀਵਨ ਕਿਉਂ ਬਤੀਤ ਕਰਨਾ ਚਾਹੀਦਾ? ਨਾ ਬਤੀਤ ਕਰੇ। ਤੇ ਝੂਠੀ ਦੇਹੀ ਅੱਜ ਹੈ ਤੇ ਕੱਲ੍ਹ ਨਹੀਂ। ਝੂਠੀ ਤੋਂ ਮੁਰਾਦ ਮਿਥਿਆ ਤੇ ਝੂਠੀ ਤੋਂ ਮੁਰਾਦ ਅਪਵਿੱਤਰ। ਇਹ ਕਿੰਨੇ ਕੁ ਅਪਵਿੱਤਰ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ। ਠੀਕ ਹੈ, ਜਿਵੇਂ ਕਮਲ ਦੇ ਫੁੱਲ ਦੀਆਂ ਜੜ੍ਹਾਂ ਚਿੱਕੜ ਦੇ ਚ ਆਉਂਦੀਆਂ ਨੇ, ਉਹ ਜਗਮਗਾਂਦੀ ਹੋਈ ਜੋਤ ਇਸੇ ਹੀ ਮੈਲੇ ਤਨ ਦੇ ਅੰਦਰ ਹੈ, ਇਸੇ ਹੀ ਮੈਲੀ ਕਾਇਆ ਦੇ ਅੰਦਰ ਹੈ, ਪਰ ਉਹ ਨਿਰਲੇਪ ਹੈ। ਇਹ ਕਿਤਨੀ ਝੂਠੀ ਹੈ, ਕਿਤਨੀ ਮੈਲੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਇਹ ਸਾਰੇ ਦਿਵਯ ਸ਼ਕਤੀ ਰੱਖਦੇ ਨੇ। ਸਰੀਰ ਦੀ ਪਾਲਣਾ ਇਹਨਾਂ ਨਾਲ ਹੁੰਦੀ ਹੈ। ਅੰਨ ਹੈ, ਪਾਣੀ ਹੈ, ਲੂਣ ਹੈ। ਫਿਰ ਭੋਜਨ ਬਣਾਇਆ ਜਾਂਦਾ ਹੈ ਅਗਨ ਤੇ, ਅਗਨ ਦੇਵਤਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘ੍ਰਿਤ, ਤਾਂ ਹੋਆ ਪਾਕ ਪਵਿੱਤ। ਪੰਜਵਾਂ ਘਿਓ ਪਾਇਆ ਗਿਆ ਤੇ ਪਵਿੱਤਰ ਭੋਜਨ ਬਣ ਗਿਆ। ਪਾਕ ਕਹਿੰਦੇ ਨੇ ਭੋਜਨ ਨੂੰ, ਪਾਕ ਸਾਲ ਰਸੋਈ ਘਰ, ਪਾਕ ਭੋਜਨ, ਤਾਂ ਪਵਿੱਤਰ ਭੋਜਨ ਬਣ ਗਿਆ। ਪਾਪੀ ਸਿਉ ਤਨ ਗੱਡਿਆ, ਇਸ ਅਪਵਿੱਤਰ ਤਨ ਦੇ ਚ ਪਾਇਆ ਗਿਆ।
ਉਹ ਪਵਿੱਤਰ ਭੋਜਨ ਜੋ ਦੇਵਤਿਆਂ ਦੇ ਸੰਜੋਗ ਨਾਲ ਬਣਿਆ, ਪਾਣੀ ਦੇਵਤਾ, ਅੰਨ ਦੇਵਤਾ, ਅਗਨ ਦੇਵਤਾ, ਲੂਣ ਤੇ ਘਿਓ, ਇਹ ਸਭ ਦੇਵਤੇ ਨੇ, ਦਿਵਯ ਸ਼ਕਤੀ ਰੱਖਦੇ ਨੇ। ਇਹਨਾਂ ਦੇ ਸੰਜੋਗ ਨਾਲ ਬੜਾ ਸੁੰਦਰ ਤੇ ਪਾਕ ਪਵਿੱਤਰ ਭੋਜਨ ਬਣਿਆ। ਪਰ ਪਾਪੀ ਸਿਉ ਤਨ ਗੱਡਿਆ, ਇਸ ਅਪਵਿੱਤਰ ਤਨ ਦੇ ਵਿੱਚ ਪਾਇਆ ਗਿਆ, ਥੁੱਕਾਂ ਪਈਆਂ ਤੇ ਸਰੀਰ ਦੇ ਵਿੱਚ ਜੋ ਕੁਝ ਇਹ ਹੋ ਜਾਂਦਾ ਹੈ, ਇਹਨੂੰ ਫਿਰ ਦੇਖੀਏ ਤੇ ਘਿਰਣਾ ਪੈਂਦਾ, ਘਿਰਣਾ ਪੈਂਦਾ। ਕਿ ਪਾਣੀ ਨੂੰ ਤਨ ਮੈਲਾ ਕਰ ਦਿੰਦਾ, ਅੰਨ ਨੂੰ ਵੀ ਮੈਲਾ ਕਰ ਦਿੰਦਾ, ਘਿਓ ਨੂੰ ਮੈਲਾ ਕਰ ਦਿੰਦਾ, ਲੂਣ ਨੂੰ ਮੈਲਾ ਕਰ ਦਿੰਦਾ, ਸਭ ਕੁਝ ਮੈਲਾ ਹੀ ਹੋ ਜਾਂਦਾ, ਅਪਵਿੱਤਰ ਹੋ ਜਾਂਦਾ ਹੈ। ਪਵਿੱਤਰ ਅਪਵਿੱਤਰ ਹੋ ਜਾਂਦਾ ਹੈ। ਇਹ ਤਨ ਇਤਨਾ ਅਪਵਿੱਤਰ ਹੈ, ਇਹ ਹਰ ਚੀਜ਼ ਨੂੰ ਅਪਵਿੱਤਰ ਕਰ ਦਿੰਦਾ। ਪੰਡਤ ਗੁਲਾਬ ਸਿੰਘ ਜੀ ਮਹਾਰਾਜ ਨੇ ਇੱਕ ਬੜਾ ਸੁੰਦਰ ਛੰਦ ਲਿਖਿਆ ਹੈ। ਮਨੁੱਖ ਜੇ ਕਿਧਰੇ ਪ੍ਰਭਾਵਿਤ ਹੁੰਦਾ ਹੈ ਕਿਸੇ ਦੇ ਨੈਣ ਨਕਸ਼ੋਂ ਤੇ ਕਿਸੇ ਦੀ ਖਲੜੀ ਤੋਂ, ਸਕਿਨ ਤੋਂ, ਤੇ ਜੇ ਖਲੜੀ ਦੇ ਅੰਦਰ ਥੋੜੀ ਝਾਤ ਮਾਰੇ, ਇਹਨੂੰ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀ, ਅਗਰ ਦ੍ਰਿਸ਼ਟੀ ਗਹਿਰੀ ਹੈ। ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਦਾ ਛੰਦ, ਨਿਰਮਲੇ ਸੰਤ ਹੋਏ ਨੇ, ਬਹੁਤ ਸਾਰੇ ਉਹਨਾਂ ਨੇ ਟੀਕੇ ਲਿਖੇ ਸਨ ਤੇ ਬਹੁਤ ਸਾਰੇ ਉਹਨਾਂ ਨੇ ਗ੍ਰੰਥ। ਕਿਧਰੇ ਇੱਕ ਯੁਵਤੀ ਜਿਹਨੂੰ ਆਪਣੇ ਸੁਹੱਪਣ ਤੇ ਬੜਾ ਮਾਣ ਸੀ, ਨੱਕ ਚੋਂ ਮੈਲ ਨਿਕਲੀ ਤੇ ਢੰਗ ਨਾਲ ਉਹਨੇ ਸਵਾਰੀ ਨਾ, ਉਤਾਰੀ ਨਾ, ਇੰਜ ਹੱਥ ਫੇਰ ਦਿੱਤਾ। ਹੱਥ ਦੇ ਫੇਰਦਿਆਂ ਨੱਕ ਦੀ ਮੈਲ ਸਾਰੇ ਮੂੰਹ ਤੇ ਪੈ ਗਈ, ਮੂੰਹ ਲਿਬੜ ਗਏ। ਤੇ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਲਿਖਦੇ ਨੇ, ਹੇ ਮਲਮੂਤ ਕਸੂਤ ਸਭੋ ਪੁਨ ਔਰ ਸਲੇਖਨ ਭਾਂਜਨ ਵਾਰੀ, ਨਾਕ ਕੀ ਮੈਲ ਜਬੈ ਨਿਕਸੇ ਔਰ ਨਾਏ ਸੰਭਾਰ ਸੋ ਪੋਚ ਉਤਾਰੀ। ਨੱਕ ਚੋਂ ਮੈਲ ਨਿਕਲੀ, ਸੰਭਾਲ ਕੇ ਉਤਾਰੀ ਨਾ, ਔਰ ਨਾਏ ਸੰਭਾਰ ਸੋ ਪੋਚ ਉਤਾਰੀ। ਤਉ ਮੁਖ ਚੰਦ ਕਹੇ ਜਹ ਕੋ, ਜਿਹਨੂੰ ਕਹਿੰਦਾ ਸੀ ਚੰਦਰਮੁਖੀ, ਇਹ ਚੰਦਰਮਾ ਦੇ ਸਮਾਨ, ਅਤਿਅੰਤ ਖੂਬਸੂਰਤ ਚਿਹਰਾ ਹੈ। ਤਉ ਮੁਖ ਚੰਦ ਕਹੇ ਜਹ ਕੋ, ਤਬ ਨਾਹਿ ਨਿਹਾਰ ਸਕੇ ਵਹ ਨਾਰੀ। ਪਿਖ ਰੰਚਕ ਮੈਲ ਗਿਰਾਨ ਕਰੇ, ਸਠ ਜਾਣਤ ਨਾਹਿ ਅਹੈ ਕਛ ਸਾਰੀ। ਮੂਰਖ ਜਾਣਦਾ ਹੀ ਨਹੀਂ, ਸਭ ਕੁਝ ਇਹੀ ਹੈ ਸਰੀਰ, ਹੋਰ ਹੈ ਕੀ?
ਗੁਰਬਾਣੀ ਫਿਰ ਇੰਜ ਕਹਿੰਦੀ ਹੈ, ਬਿਸ਼ਟਾ ਅਸਤ ਰਕਤ ਪਰੇਟੇ ਚਾਮ। ਭਗਤ ਕਬੀਰ, ਇਹ ਦੇਹੀ ਕੀ ਹੈ? ਬਿਸ਼ਟਾ ਅਸਤ ਹੱਡੀਆਂ, ਅਸਤੀਆਂ ਹੱਡੀਆਂ। ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਲਹੂ ਹੈ, ਮਾਸ ਹੈ, ਹੱਡੀਆਂ ਹੈ ਤੇ ਮੈਲ ਹੈ, ਦੁਰਗੰਧ ਹੈ। ਇਹਦੇ ਉੱਤੇ ਪ੍ਰਮਾਤਮਾ ਨੇ ਇਹ ਖੱਲੜੀ ਦਾ ਕੱਪੜਾ ਪਾ ਦਿੱਤਾ ਹੈ, ਚੋਲਾ ਪਾ ਦਿੱਤਾ ਹੈ। ਕੱਪੜਿਆਂ ਦੇ ਵਿੱਚ ਮਾਸ ਨੂੰ ਢੱਕ ਦਿੱਤਾ ਹੈ, ਖੂਨ ਨੂੰ ਢੱਕ ਦਿੱਤਾ ਹੈ, ਹੱਡੀਆਂ ਨੂੰ ਢੱਕ ਦਿੱਤਾ ਹੈ, ਦੁਰਗੰਧੀ ਨੂੰ ਢੱਕ ਦਿੱਤਾ ਹੈ, ਮੈਲ ਨੂੰ ਢੱਕ ਦਿੱਤਾ ਹੈ। ਬਿਸ਼ਟਾ ਅਸਤ ਰਕਤ ਪਰੇਟੇ ਚਾਮ, ਉਹ ਇਸ ਉਪਰਲੇ ਰਾਖਿਓ ਗੁਮਾਨ। ਤੈਨੂੰ ਇਸ ਕਾਇਆ ਤੇ ਮਾਣ ਹੈ, ਗੰਦਗੀ ਤੇ, ਹੱਡੀਆਂ ਤੇ, ਮਾਸ ਤੇ ਤੇ ਖੂਨ ਤੇ। ਚਲਤ ਕਤ ਟੇਢੇ ਟੇਢੇ, ਇਤਨਾ ਆਕੜ ਕੇ ਕਿਉਂ ਚੱਲਦਾ ਪਿਆ? ਧਨ ਦੇ ਮਾਣ ਦੇ ਨਾਲ ਨਾਲ ਸਰੀਰਕ ਜੋਬਨ ਦਾ ਬੜਾ ਭਾਰੀ ਮਾਣ।